ਇਹਨਾਂ ਨੇ ਜਿਹੜਾ ਡੈਮ ਹੈ ਉਹ ਖੋਲ ਦਿੱਤਾ ਹੋਰ, ਉਹਦਾ ਕਰਕੇ ਪਾਣੀ ਬਹੁਤ ਜ਼ਿਆਦਾ ਅੱਗੇ ਹੋ ਗਿਆ ਤੇ ਆਪਾਂ ਇਸੇ ਕਰਕੇ ਨਾ ਥੋੜਾ ਰਸਤੇ 'ਚੋਂ ਅੱਧੇ ਅੱਧ 'ਚੋਂ ਮੁੜ ਆਏ ਆਪਾਂ, ਇੰਨਾ ਪਾਣੀ ਹੋ ਗਿਆ ਉੱਧਰ।
ਬਹੁਤ ਬੁਰੇ ਹਾਲਾਤ ਹੈ, ਟਰਾਲੀ ਟਰੈਕਟਰ ਵੀ ਨਹੀਂ ਲੰਘ ਸਕਦਾ, ਗੱਡੀ ਕਿੱਥੋਂ ਲੰਘ ਜੂ?
ਬਹੁਤ ਬੁਰੇ ਆ, ਬਹੁਤ ਮਾੜੇ ਹਾਲਾਤ।
ਗਾੜੀ ਤੁਸੀਂ ਆਪ ਹਿਸਾਬ ਲਾਓ।
ਹਾਲਾਤ ਬਹੁਤ ਮਾੜੇ ਨੇ। ਕਈ ਪਿੰਡਾਂ 'ਚ ਤਾਂ ਸਮਾਨ ਪਹੁੰਚਿਆ ਹੀ ਨਹੀਂ ਹਾਲ ਤੱਕ, ਤੇ ਕਈ ਪਿੰਡ ਵਿਚਾਰੇ ਰੋਂਦੇ ਪਏ, ਪਾਣੀ ਪੀਣ ਤੋਂ ਵੀ ਰੋਂਦੇ ਪਏ ਨੇ ਵੀ ਪਾਣੀ ਪੀਣ ਵਾਲਾ ਪਾਣੀ ਵੀ ਨਹੀਂਗਾ ਉਹਦੇ 'ਚ।
ਸਰਕਾਰ ਕੁਝ ਨਹੀਂ ਕਰਦੀ ਪਈ
ਪ੍ਰਾਈਵੇਟ ਸੰਸਥਾ ਜਾਂਦੀਆਂ ਪਈਆਂ, ਜਿਵੇਂ ਸਾਡੀ ਸੁਸਾਇਟੀ, ਇਹਨਾਂ ਦੀ ਸੁਸਾਇਟੀ ਹੈਗੀ, ਸਾਡੀ ਸੁਸਾਇਟੀ ਹੈਗੀ ਆ।
ਜਾਂ ਪੰਜਾਬ ਦੇ ਨਾਲ ਪੰਜਾਬ ਖਲੋਤਾ ਵਾ।
ਹਾਂ, ਨਿਹੰਗ ਸਿੰਘ ਫੌਜਾਂ ਖਲੋਤੇ ਆ। ਪੰਜਾਬ ਨੂੰ ਬਚਾਇਆ ਜਾ ਰਿਹਾ ਪੰਜਾਬੀਆਂ ਵੱਲੋਂ ਹੀ।
ਇਹਨਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪੰਜਾਬ ਨੂੰ ਅਸੀਂ ਮਾਰ ਦਈਏ ਕਿਸੇ ਤਰੀਕੇ, ਪਰ ਇਹ ਨਹੀਂ ਮਰਦਾ। ਰੱਬ ਦਾ ਬਣਾਇਆ ਤੇ ਮੱਛਰ ਨਹੀਂ ਮਰਦਾ। ਇਹ ਤੇ ਫਿਰ ਪੰਜਾਬ ਆ, ਗੁਰੂ ਸਾਹਿਬ ਦੀ ਕਿਰਪਾ ਨਾਲ ਵਸਿਆ।
ਜਿੰਨਾ ਚਿਰ ਪੰਜਾਬ ਦੀ ਕੈ- ਪੰਜਾਬੀਅਤ ਕਾਇਮ ਆ, ਸਿੱਖਾਂ ਦੇ ਵਿੱਚ ਜਜ਼ਬਾ, ਜੋਸ਼, ਜਨੂੰਨ ਆ, ਓਨਾ ਚਿਰ ਹਰ ਸਿੰਘ ਦੇ ਵਿੱਚ ਉਤਸ਼ਾਹ ਸੇਵਾ ਕਰਨ ਦਾ। ਜਿੰਨਾ ਚਿਰ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਚੜ੍ਹਦੀ ਕਲਾ ਵਾਲੀਆਂ ਫੌਜਾਂ ਨਾ, ਸਿੰਘਾਂ ਦਾ ਜੋਸ਼ ਆ, ਗੱਜ ਕੇ ਜੈਕਾਰੇ ਬੁਲਾਵੇ, ਸੋ ਨਿਹਾਲ ਹੋ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਨੋਦ ਕੁਮਾਰ, ਤੁਸੀਂ ਜੁੜੇ ਹੋ lokraaj tv ਨਾਲ। ਬੀਤੇ ਕੁਝ ਦਿਨਾਂ ਤੋਂ ਜਿਹੜੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਜਿਹੜੀ ਮਾਰ ਵੱਜ ਰਹੀ ਆ, ਤਾਂ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜਾ ਆ ਪਿੰਡਾਂ ਦੇ ਵਿੱਚ ਅ, ਰਾਸ਼ਨ ਸਮੱਗਰੀ ਲੈ ਕੇ ਅ, ਆਉਂਦੇ ਨੇ। ਤਾਂ ਬੀਤੇ ਦਿਨੀ ਅ, ਆ ਇਸ ਪੁਲ ਦੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਨੇ। ਇਸ ਪੁਲ ਦੇ ਨੀਚੇ ਜਿਹੜਾ ਆ ਅ, ਟਰੈਕਟਰ ਜਿਹੜਾ ਸੇਵਾ ਲੈ ਕੇ ਜਾ ਰਿਹਾ ਸੀ, ਅ, ਅੰਮ੍ਰਿਤਸਰ ਦਾ ਜਾਂ ਕਿਸੇ ਹੋਰ ਪਾਸਿਓਂ ਸੇਵਾ ਲੈ ਕੇ ਜਾ ਰਹੇ, ਤਾਂ ਇੱਥੇ ਜਿਹੜਾ ਉਹਦਾ ਜਿਹੜਾ ਟਰੈਕਟਰ ਟਰਾਲੀ ਜਿਹੜਾ ਇੱਥੇ ਇਹ ਹਾਦਸਾਗ੍ਰਸਤ ਹੋ ਜਾਂਦਾ ਸੀ। ਤਾਂ ਉਸ ਨੂੰ ਅੱਜ ਜਿਹੜਾ ਇੱਥੋਂ ਅ, ਕੱਢਿਆ ਗਿਆ ਟਰੈਕਟਰ ਨੂੰ ਅ, ਮਸ਼ੀਨਾਂ ਦੇ ਨਾਲ ਜਿਹੜਾ ਇੱਥੋਂ ਕੱਢਿਆ ਜਾ ਕੱਢਿਆ ਗਿਆ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਪਾਣੀ ਅਜੇ ਵੀ ਜਿਹੜਾ ਇੱਥੇ ਕਾਫੀ ਪੱਧਰ ਦੇ ਨਾਲ ਜਿਹੜਾ ਤੇਜ਼ੀ ਦੇ ਨਾਲ ਜਿਹੜਾ ਇੱਥੇ ਚੱਲ ਰਿਹਾ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਅਜਨਾਲਾ ਹਲਕੇ ਦੀਆਂ ਕਿ ਕਿਸ ਤਰ੍ਹਾਂ ਦੇਖ ਸਕਦੇ ਹੋ। ਤਾਂ ਲੋਕਾਂ ਨਾਲ ਗੱਲਬਾਤ ਵੀ ਕਰਾਂਗੇ। ਹਾਂਜੀ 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 ਭਾਈ, ਕੀ ਕਹਿਣਾ ਚਾਹੁੰਦੇ ਪਾਣੀ ਦੀ ਜਿਹੜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਿਹਾ ਤੇ ਚੜ੍ਹਦੀ ਕਲਾ 'ਚ ਹੀ ਰਹੂਗਾ। ਅੱਗੇ ਆਈ ਜਾ ਹੁਣ।
ਤਾਂ ਗੱਲਬਾਤ ਕੀਤੀ ਤਾਂ ਲੋਕਾਂ ਦਾ ਕਹਿਣਾ ਕਿ ਪੰਜਾਬ ਜਿਹੜਾ ਆ ਚੜ੍ਹਦੀ ਕਲਾ 'ਚ ਰਿਹਾ ਤੇ ਚੜ੍ਹਦੀ ਕਲਾ 'ਚ ਹੀ ਹਮੇਸ਼ਾ ਰਹੇਗਾ। ਇੱਥੇ ਕੁਝ ਨੌਜਵਾਨ ਵੀ ਜਿਹੜੇ ਆ ਇੱਥੇ ਸੇਵਾ ਕਰ ਰਹੇ ਨੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਕਿ ਜਿਹੜੇ ਇਧਰੋਂ ਟਰੈਕਟਰ ਟਰਾਲੀਆਂ ਜਿਹੜੀਆਂ ਗੱਡੀਆਂ ਜਿਹੜੀਆਂ ਆ ਰਹੀਆਂ, ਇਸ ਪੁਲ ਦੇ ਸਾਈਡਾਂ ਤੇ ਜਿਹੜੇ ਉਹਨਾਂ ਨੇ ਪੱਥਰ ਲਗਾਏ ਤੇ ਰੱਸੀ ਵੀ ਬੰਨੀ ਹੋਈ ਆ, ਤਾਂ ਉਹਨਾਂ ਵੱਲੋਂ ਜਿਹੜਾ ਹੈ ਅ, ਲੋਕਾਂ ਨੂੰ ਜਿਹੜਾ ਟਰਾਲੀਆਂ ਨੂੰ ਜਿਹੜਾ ਇੱਥੋਂ ਰਸਤਾ ਰਸਤਾ ਬਣਾ ਕੇ ਜਿਹੜਾ ਇੱਥੋਂ ਅ, ਲੰਘਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਜਨਾਲਾ ਤੇ, ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਇੱਥੋਂ ਨੌਜਵਾਨਾਂ ਵੱਲੋਂ ਜਿਹੜਾ ਸੇਵਾ ਜਿਹੜੀ ਆ ਇਹ ਕੀਤੀ ਜਾ ਰਹੀ ਹੈ। ਟਰੈਕਟਰ ਟਰਾਲੀਆਂ ਜਿਹੜੀਆਂ ਰਾਸ਼ਨ ਸਮੱਗਰੀ ਜਿਹੜੀ ਆ ਪਿੰਡਾਂ ਦੇ ਵਿੱਚ ਲੈ ਕੇ ਜਾ ਰਹੇ ਨੇ, ਤਾਂ ਉਹਨਾਂ ਨੂੰ ਜਿਹੜਾ ਇਸ ਰਸਤੇ ਤੋਂ ਜਿਹੜਾ ਅ, ਸਹੀ ਤਰੀਕੇ ਨਾਲ ਲੰਘਾਇਆ ਜਾ ਰਿਹਾ ਕਿ ਤਾਂ ਕਿ ਜੋ ਕੋਈ ਹੋਰ ਜਿਹੜਾ ਹਾਦਸਾਗ੍ਰਸਤ ਨਾ ਹੋ ਸਕੇ। ਤਸਵੀਰਾਂ ਦੇਖ ਸਕਦੇ ਹੋ, ਮਿਲਟਰੀ ਦੀ ਜਿਹੜੀ ਗੱਡੀ ਵੀ ਦੇਖ ਸਕਦੇ ਹੋ ਜਿਹੜੀ ਇੱਥੋਂ ਅ, ਗੁਜ਼ਰ ਰਹੀ ਹੈ। ਤਾਂ ਨੌਜਵਾਨਾਂ ਵੱਲੋਂ ਜਿਹੜਾ ਇੱਥੇ ਨਾਕਾ ਲ- ਨਾਕਾ ਕਹਿ ਲਈ ਆਪਾਂ, ਨਾ- ਨਾਕਾ ਲਗਾ ਕੇ ਇੱਥੇ ਜਿਹੜੀ ਆ ਅ, ਸੇਵਾ ਕੀਤੀ ਜਾ ਰਹੀ ਆ। ਤਾਂ ਪੁਲ ਦੇ ਥੱਲੋਂ ਦੀ ਜਿਹੜਾ ਆ ਲੋਕਾਂ ਨੂੰ, ਗੱਡੀਆਂ ਨੂੰ, ਅ, ਟਰੈਕਟਰ ਟਰਾਲੀਆਂ ਨੂੰ ਜਿਹੜਾ ਇੱਥੋਂ ਜਿਹੜਾ ਅ, ਸ- ਰਸਤਾ ਜਿਹੜਾ ਲੰਘਾਇਆ ਜਾ ਰਿਹਾ। ਬਾਬਾ ਜੀ ਨਾਲ ਵੀ ਗੱਲਬਾਤ। ਹਾਂਜੀ ਬਾਬਾ ਜੀ, ਕਿੱਥੋਂ ਆਏ ਜੀ?
ਅਸੀਂ ਮਲੇਰਕੋਟਲੇ ਤੋਂ ਆਏ ਸੀਗੇ ਜੀ, ਰਾ- ਰਸਦ ਲੈ ਕੇ ਆਏ ਹਾਂ ਅਸੀਂ, ਅਤੇ ਸਾਨੂੰ ਕਿਸੇ ਨੇ ਦੱਸਿਆ ਸੀ ਇੱਥੇ ਬਹੁਤ ਜ਼ਿਆਦਾ ਪਾਣੀ ਆਇਆ, ਅਤੇ ਫਿਰ ਹੁਣ ਅਸੀਂ ਦੇਖ ਰਹੇ ਹਾਂ, ਸਾਡੇ ਦੋ ਟਰੱਕ ਖੜ੍ਹੇ ਆ ਪਿੱਛੇ ਰਾਸ਼ਨ ਦੇ, ਅਤੇ ਹੁਣ ਦੇਖਣ ਆਏ ਹਾਂ ਕਿੱਥੇ ਕਿੱਥੇ ਜ਼ਰੂਰਤ ਹੈਗੀ ਹੈ ਅਤੇ ਉੱਥੇ ਉੱਥੇ ਅਸੀਂ ਵੰਡਾਂਗੇ।
ਕਿੱਦਾਂ ਮਨ ਚ ਵਿਚਾਰ ਆਇਆ ਸੇਵਾ ਕਰਨ ਦਾ?
ਭਾਅ ਜੀ, ਸੇਵਾ ਦੇਖ ਰਹੇ ਹਾਂ ਹੁਣ ਪੰਜਾਬ ਵਾਸਤੇ ਕਿਉਂ ਨਾ ਅਸੀਂ ਖੜਾਂਗੇ, ਪੰਜਾਬ ਵਾਸਤੇ ਕਿਹਨੇ ਖੜ੍ਹਨਾ ਦੱਸੋ? ਅਤੇ ਫਿਰ ਇੱਥੇ ਹੁਣ ਅਸੀਂ ਸੇਵਾ ਕਰਦੇ ਹਾਂ, ਅਸੀਂ ਨਾਲ ਖੜ੍ਹੇ ਹਾਂ, ਹਰ ਟਾਈਮ ਨਾਲ ਖੜ੍ਹੇ ਹਾਂ ਦਿਨ ਰਾਤ।
ਠੀਕ ਹੈ, ਠੀਕ ਹੈ। ਤਾਂ ਦੇਖਿਆ ਜਾ ਮਲੇਰਕੋਟਲੇ ਤੋਂ ਜਿਹੜਾ ਆ ਗੱਡੀ ਆਈ, ਉਹਨਾਂ ਨਾਲ ਸਪੈਸ਼ਲ ਜਿਹੜੇ ਇੱਥੇ ਸੇਵਾ ਕਰਨ ਆਏ ਆ। ਇੱਥੇ ਨੌਜਵਾਨ ਵੀ ਖੜੇ, ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ, ਕੀ ਕਹਿਣਾ ਚਾਹੁੰਦੇ?
ਮੈਂ ਵਿੱਚ ਬਹੁਤ ਵਧੀਆ ਸੇਵਾ ਕਰਨ ਦੇ ਨੌਜਵਾਨ ਕਿ ਜੋ ਕਿ ਪਰਲੀ ਸਾਈਡ ਟਰੈਕਟਰ ਨਾਲ ਤੁਹਾਨੂੰ ਪਤਾ ਇੱਕ ਵੀਡੀਓ ਵਾਇਰਲ ਹੋਣ ਦੀ, ਬਹੁਤ ਨੁਕਸਾਨ ਹੋਇਆ, ਟਰੈਕਟਰ ਜਾਨ ਲਈ ਵੀ ਨੁਕਸਾਨ ਹੋ ਸਕਦਾ। ਤੁਹਾਨੂੰ ਪਤਾ ਕਿੱਦਾਂ ਥਾਂ ਬਹੁਤ ਜ਼ਿਆਦਾ ਡੂੰਘਾਈ 'ਚ ਆ, ਅਤੇ ਇਸ ਕਰਕੇ ਅਸੀਂ ਸੇਵਾ ਲਾਈ ਹੈ ਕਿ ਜੋ ਕਿ ਨੁਕਸਾਨ ਨਾ ਕਿਸੇ ਦਾ ਹੋ ਸਕਦਾ, ਇੱਧਰ ਨੂੰ ਕਰਕੇ ਟਰੈਕਟਰ ਲੰਘਾਉਣ।
ਕੁਝ ਬੋਲਣਾ ਚਾਹੁੰਦੇ ਜੇ? ਕੋਈ ਤੁਹਾਡੇ ਕੋਲ ਸੰਦੇਸ਼ ਵੀ ਸੁਣਿਆ ਸੀ, ਕੋਈ ਗੀਤ ਵਗੈਰਾ ਕੋਈ ਬੋਲਣਾ ਚਾਹੁੰਦਾ ਹੜ੍ਹਾਂ ਦੇ?
ਗੀਤ ਮੈਂ ਅੱਗੇ ਬੋਲਿਆ ਜਦੋਂ ਫੇਰ ਬੋ ਕਹਿੰਦਾ ਉਹ ਦੱਬਦੇ ਨਹੀਂ ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਆ, ਚੱਲਦਾ ਏ ਮਾੜਾ ਟਾਈਮ ਸਰਬੱਤ ਦਾ ਭਲਾ ਹੀ ਇਹ ਕਹਿੰਦੇ ਆ। ਉਹ ਕਰਤੇ ਆ ਘੋੜੇ ਸਿੱਧੇ ਸੇਵਾ ਵੱਲ ਨੂੰ, ਕਰਤੇ ਆ ਘੋੜੇ ਸਿੱਧੇ ਸੇਵਾ ਵੱਲ ਨੂੰ, ਮੂੰਹ ਤੋਂ ਮੂੰਹ ਤੋੜ ਦਵਾਂਗੇ ਜਵਾਬ। ਉਹ ਸੋਚਿਓ ਨਾ ਛੇਤੀ ਕਦੇ ਦੱਬ ਜੂ, ਸੋਚਿਓ ਨਾ ਛੇਤੀ ਕਦੇ ਦੱਬ ਜੂ, ਸੋਚਿਓ ਨਾ ਛੇਤੀ ਕਦੇ ਦੱਬ ਜੂ। ਉਹ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਆ ਪੰਜਾਬ, ਸੋਚਿਓ ਨਾ ਛੇਤੀ ਕਦੇ ਦੱਬ ਜੂ, ਸਦਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਆ ਪੰਜਾਬ। ਇਹ ਸਰ ਪਿੰਡੋਂ
ਕਿੰਨਾ ਕੁ ਉਤਸ਼ਾਹ ਤੁਹਾਨੂੰ, ਕਿੰਨੀ ਕੀ ਸੇਵਾ ਜਿਹੜੀ ਕਰ ਰਹੇ ਹੈ, ਕਿੰਨਾ ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਬਹੁਤ ਵਧੀਆ ਜੀ, ਬਾਬੇ ਨਾਨਕ ਦੀ ਕਿਰਪਾ ਨਾਲ ਬਹੁਤ ਵਧੀਆ ਸੇਵਾ ਕਰ ਰਹੇ ਆ। ਤੇ ਆਹ ਨੌਜਵਾਨ ਆ ਉੱਧਰੋਂ ਵੀ ਆਉਣ ਡੇ ਭਾਜੀ, ਉਹਨੂੰ ਵੀ ਪੁੱਛੋ ਮਾੜਾ ਜਿਹਾ ਸਵਾਲ।
ਇਸ ਤਰ੍ਹਾਂ ਚੜ੍ਹਦੀ ਕਲਾ 'ਚ ਤਾਂ ਦੇਖ ਸਕਦੇ ਹੋ ਕਿ ਇਹ ਟਰਾਲੀ ਜਿਹੜੀ ਆ ਦੇਖੋ ਪਾਣੀ ਦੇ ਵਿੱਚੋਂ ਜਿਹੜੀ ਇਧਰੋਂ ਪਿੰਡ ਦੇ ਕਿਹੜਾ ਅ, ਪਿੰਡ ਦੇ ਵਿੱਚੋਂ ਜਿਹੜੀ ਆ ਆ ਰਹੀ ਹੈ ਇਧਰੋਂ।
ਹਾਂਜੀ ਹਾਂਜੀ ਆ ਜਾ।
ਛੋਟਾ ਬੱਚਾ ਸਾਥ ਨਾਲ ਵਿੱਚ ਬੈਠਾ ਆ, ਗੱਲਬਾਤ ਵੀ ਕਰਾਂਗੇ ਉਹਨਾਂ ਨਾਲ, ਟਰੈਕਟਰ ਵੀ ਖਿਲਾਰਾਂਗੇ ਤਾਂ ਪੁੱਛਾਂਗੇ ਕਿੱਥੋਂ ਆ ਰਹੇ, ਕਿੱਧਰ ਜਾ ਰਿਹਾ ਭਾਈ। ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲਾਤ ਕੀ ਨੇ ਗਾੜੀ?
ਕੀ ਹਾਲਾਤ ਭਾਈ ਗਾੜੀ?
ਹਾਲਾਤ ਇਸੇ ਤਰ੍ਹਾਂ ਹੀ ਆ, ਪਾਣੀ ਬਸ ਪਾਣੀ ਪਾਣੀ ਹੋਇਆ ਪਿਆ।
ਕਿਹੜੇ ਪਿੰਡੋਂ ਆਏ ਤੁਸੀਂ?
ਆਹ ਅੰਬ ਕੋਟਲੀ ਤੋਂ
ਅੰਬ ਕੋਟਲੀ। ਇਹ ਕਿਸ ਤਰ੍ਹਾਂ ਦਾ ਪਾਣੀ, ਕਿਸ ਤਰ੍ਹਾਂ ਦੇ ਹਾਲਾਤ ਨੇ?
ਫੁੱਲ ਪਾਣੀ ਪੂਰਾ, ਸੱਕੀ ਦੀ ਮਾਰ ਪੈਣ ਡਈ ਬਰਾਬਰ ਪਿੰਡ ਨੂੰ ਗੇ। ਪਿੰਡ 'ਚ ਥੋੜਾ ਬਹੁਤਾ ਹਾਈਟ ਵਾਲਾ ਥਾਂ ਜਿਹੜਾ ਉਹ ਬਚੇ ਆ, ਬਾਕੀ ਡੇਰੇ ਵਾਲਿਆਂ ਦਾ ਤਾਂ ਜੇ ਰਸਤ ਨਾ ਪਹੁੰਚਾਉਣ ਤਾਂ ਉਹ ਭੁੱਖੇ ਮਰ ਸਕਦੇ, ਨਾ ਕੋਈ ਨਿਕਲ ਹੀ ਸਕਦਾ ਉੱਥੋਂ।
ਕਿਸ ਤਰ੍ਹਾਂ ਦੀ ਸੇਵਾ ਆ ਰਹੀ ਹੈ ਪੰਜਾਬ ਵੱਲੋਂ, ਪੰਜਾਬੀਆਂ ਵੱਲੋਂ ਸੇਵਾ ਕੀਤੀ ਜਾ ਰਹੀ ਰਸਤ ਪੂਰੇ?
ਹਾਂਜੀ, ਡੇਰਿਆਂ ਤੇ ਬਿਲਕੁਲ ਪਹੁੰਚ ਰਹੀ। ਚਾਰ ਚੂਰ ਦੀ ਥੋੜੀ ਬਹੁਤੀ ਪਰੇਸ਼ਾਨੀ ਕਿਸੇ ਨੂੰ ਕੋਈ ਆਉਣ ਡਈ ਆ, ਬਾਕੀ ਚੋਕਰ ਮਿਲ ਜਾਂਦਾ, ਤੂੜੀ ਪੈ ਜਾਂਦੀ ਆ ਤੇ ਸਹੀ ਆਣ ਡਿਆ।
ਅੱਗੇ ਮਹਾਰਾਜ ਮਿਹਰ ਕਰੇ, ਸੈੱਟ ਹੋ ਜੇ ਕੰਮ ਤੇ ਫੇਰ ਆ ਹੁਣ ਫੇਰ ਆਂਦੇ ਨਾ ਪਾਣੀ ਛੱਡਿਆ ਹੁਣ।
ਠੀਕ ਹੈ ਜੀ। ਤਾਂ ਦੇਖਿਆ ਲੋਕਾਂ ਨੇ ਕਿਹਾ ਕਿ ਰਾਹਤ ਸਮੱਗਰੀ ਜਿਹੜੀ ਆ ਪਹੁੰਚ ਰਹੀ ਆ। ਉਹ ਤਸਵੀਰਾਂ ਦਿਖਾ ਰਹੇ ਆ ਤੁਹਾਨੂੰ, ਸਾਂਝੀਆਂ ਕਰਿਆ ਕਿਸ ਤਰ੍ਹਾਂ ਜਿਹੜੀ ਗੱਡੀ ਵੇਖੋ ਆ ਰਹੀ ਆ। ਬਾਬਾ ਜੀ ਜਿਹੜੇ ਆ ਅੱਗੇ ਅੱਗੇ ਗੱਡੀ ਦੇ ਆ ਰਹੇ, ਰਸਤਾ ਜਿਹੜਾ ਗੱਡੀ ਨੂੰ ਦਿਖਾਇਆ ਜਾ ਰਿਹਾ ਕਿ ਸੜਕ ਕਿਤੇ ਰਸਤਾ ਬਣਾ ਕੇ ਜਿਹੜਾ ਇਧਰ ਨੂੰ ਆਇਆ ਜਾ ਰਿਹਾ। ਗੱਲਬਾਤ ਵੀ ਕਰਾਂਗੇ ਬਾਬਾ ਜੀ ਨਾਲ, ਕਿੱਥੋਂ ਆਏ ਤੇ ਕੀ ਕਹਿਣਾ। ਬਾਬਾ ਜੀ ਆਏ ਤਾਂ ਹਾਂਜੀ ਬਾਬਾ ਜੀ, ਕੀ ਨਾਂ ਤੇ ਕਿੱਧਰੋਂ ਆਏ?
ਗੁਰਦੇਵ ਸਿੰਘ ਦੰਗਾ, ਆਪਾਂ ਆਏ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਅੱਗੇ ਪਾਣੀ ਇਹਨਾਂ ਨੇ ਹੋਰ ਛੱਡ ਦਿੱਤਾ ਗਿਆ ਤੇ ਅੱਗੇ ਪਾਣੀ ਦਾ ਬਹੁਤ ਜਿਹੜਾ ਨਾ ਪਾਣੀ ਅੱਗੇ ਦਸ ਦਸ ਫੁੱਟ ਹੋਰ ਵੱਧ ਗਿਆ ਪਾਣੀ।
ਜਾਣ ਦੋ ਗੱਡੀ ਅੱਗੇ
ਇਹਨਾਂ ਨੇ ਜਿਹੜਾ ਡੈਮ ਹੈ ਉਹ ਖੋਲ ਦਿੱਤਾ ਹੋਰ, ਉਹਦਾ ਕਰਕੇ ਪਾਣੀ ਬਹੁਤ ਜ਼ਿਆਦਾ ਅੱਗੇ ਹੋ ਗਿਆ। ਤੇ ਆਪਾਂ ਇਸੇ ਕਰਕੇ ਨਾ ਥੋੜਾ ਰਸਤੇ 'ਚੋਂ ਅੱਧੇ ਅੱਧ 'ਚੋਂ ਮੁੜ ਆਏ ਆਪਾਂ, ਇੰਨਾ ਪਾਣੀ ਹੋ ਗਿਆ ਉੱਧਰ।
ਰਮਦਾਸ ਤੱਕ ਪਹੁੰਚਣ ਤੇ ਪਹੁੰਚਣ ਹੀ ਨਹੀਂ ਦਿੱਤਾ।
ਹਾਂ, ਪਾਣੀ ਪਹਿਲਾਂ ਘੱਟ ਸੀ, ਹੁਣ ਫੇਰ ਇਹਨਾਂ ਖੋਲ ਦਿੱਤਾ ਪਾਣੀ ਡੈਮ ਦਾ, ਉਹਦਾ ਕਰਕੇ ਪਾਣੀ ਬਹੁਤ ਵੱਧ ਗਿਆ।
ਕੀ ਲੱਗਦਾ ਹੋਰ ਵੀ ਖਤਰਾ ਅੱਗੇ?
ਖਤਰਾ ਖਤਰਾ ਵੱਧ ਸਕਦਾ।
ਬਹੁਤ ਬਹੁਤ ਜ਼ਿਆਦਾ ਬਾਬਾ ਜੀ, ਕਈ ਪਿੰਡ ਮਿੱਟੀ ਕਰ ਚੁੱਕੇ ਆ, ਮਿੱਟੀ ਕਰ ਚੁੱਕੇ, ਪਿੰਡ ਤਬਾਹ ਕਰ ਚੁੱਕੇ ਆ ਪਿੰਡ ਗਾੜੀ।
ਮਤਲਬ ਇਹਨਾਂ ਨੇ ਪੰਜਾਬ ਇਹਨਾਂ ਨੇ ਪੰਜਾਬ ਨੂੰ ਮਾਰਨ ਲਈ, ਹਾਂ
ਜਿੰਨਾ ਪਿੰਡਾਂ ਤੱਕ ਕੁਝ ਪਹੁੰਚਣ ਹੀ ਨਹੀਂ ਡਿਆ ਅਜੇ ਤੱਕ, ਬਹੁਤ ਪਿੰਡ ਤਬਾਹ ਹੋ ਗਏ ਗਾੜੀ।
ਕੀ ਬਾਬਾ ਜੀ ਸੇਵਾ ਤੇ ਆਏ ਕਰਨ, ਸੇਵਾ ਕਰਨ ਤੇ ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡਾਂ 'ਚ ਦੇਖੇ?
ਸੇਵਾ ਕਰਨਾ ਹੈ ਬਾਬਾ ਜੀ। ਹਾਲਾਤ ਬਹੁਤ ਬੁਰੇ ਹਾਲਾਤ ਆ।
ਬਹੁਤ ਬੁਰੇ ਆ, ਬਹੁਤ ਮਾੜੇ ਹਾਲਾਤ।
ਟਰਾਲੀ ਟਰੈਕਟਰ ਵੀ ਨਹੀਂ ਲੰਘ ਸਕਦਾ, ਗੱਡੀ ਕਿੱਥੋਂ ਲੰਘ ਜੂ ਗਾੜੀ, ਤੁਸੀਂ ਆਪ ਹਿਸਾਬ ਲਾਓ। ਐਨੂੰ ਹੋ ਜਾਓ ਰਸਤਾ ਥੋੜਾ, ਉਹ ਵੀ ਖਿਲਾ ਕੇ ਟਰਾਲੀ ਟਰੈਕਟਰ ਵੀ ਫਸੇ ਹੋਏ ਆ ਗਾੜੀ ਨੇ।
ਟਰਾਲੀ ਟਰੈਕਟਰ ਫਸ ਗਏ ਆ, ਵੱਡੇ ਵੱਡੇ ਟਰਾਲੇ ਨਹੀਂ ਲੰਘਦੇ ਪਏ।
ਤਾਂ ਦੇਖਿਆ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਬਹੁਤ ਬੁਰੇ ਹਾਲਾਤ ਨੇ, ਇਹ ਜਿਹੜਾ ਪਾਣੀ ਆ ਡੈਮਾਂ ਦੇ ਵਿੱਚੋਂ ਹੋਰ ਜਿਹੜਾ ਛੱਡਿਆ ਜਾ ਰਿਹਾ, ਤਾਂ ਇੱਥੇ ਜਿਹੜੇ ਬਹੁਤ ਖਤਰੇ ਦੇ ਹਾਲਾਤ ਬਣੇ ਹੋਏ ਨੇ।
ਇਹ ਸਿਆਸਤ ਹੈ ਸਰਕਾਰ ਦੀ, ਇਹ ਸਰਕਾਰ ਦੀ ਸਿਆਸਤ ਆ।
ਹੋਰ ਵੀ ਗੱਲਬਾਤ। ਹਾਂਜੀ ਭਾਈ, ਕੀ ਨਾ
ਮੇਰਾ ਭੁਪਿੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ, ਕੀ ਹਾਲਾਤ ਨੇ ਇੱਥੇ?
ਹਾਲਾਤ ਬਹੁਤ ਮਾੜੇ ਨੇ। ਕਈ ਪਿੰਡਾਂ 'ਚ ਤਾਂ ਸਮਾਨ ਪਹੁੰਚਿਆ ਹੀ ਨਹੀਂ ਹਾਲ ਤੱਕ, ਤੇ ਕਈ ਪਿੰਡ ਵਿਚਾਰੇ ਰੋਂਦੇ ਪਏ, ਪਾਣੀ ਪੀਣ ਤੋਂ ਵੀ ਰੋਂਦੇ ਪਏ ਨੇ ਵੀ ਪਾਣੀ ਪੀਣ ਵਾਲਾ ਪਾਣੀ ਵੀ ਨਹੀਂਗਾ ਉਹਦੇ 'ਚ।
ਸਰਕਾਰ ਕੁਛ ਨਹੀਂ ਕਰਦੀ ਪਈ,
ਤੇ ਸਰਕਾਰ ਉਥੋਂ ਪ੍ਰਾਈਵੇਟ ਜਿਹੜੇ ਜਾਂਦੇ ਪਏ, ਉਹ ਜਿਹੜੇ ਕੀ ਉਹਨੂੰ ਕਹਿੰਦੇ ਨੇ ਜਿਹੜੇ ਉਹ ਸੰਸਥਾਵਾਂ, ਹਾਂ ਪ੍ਰਾਈਵੇਟ ਸੰਸਥਾ ਜਾਂਦੀਆਂ ਪਈਆਂ, ਜਿਵੇਂ ਸਾਡੀ ਸੁਸਾਇਟੀ, ਇਹਨਾਂ
ਜਿਹੜੀਆਂ ਸੰਸਥਾਵਾਂ
ਜਾਂ ਪੰਜਾਬ ਦੇ ਨਾਲ ਪੰਜਾਬ ਖਲੋਤਾ ਵਾ।
ਦੀ ਸੁਸਾਇਟੀ ਹੈਗੀ, ਸਾਡੀ ਸੁਸਾਇਟੀ ਹੈਗੀ ਹੈ। ਹਾਂ, ਨਿਹੰਗ ਸਿੰਘ ਫੌਜਾਂ ਖਲੋਤੀਆਂ ਹੋਈਆਂ।
ਕੀ ਲੱਗਦਾ ਕਿ ਪੰਜਾਬੀਆਂ ਵੱਲੋਂ ਹੀ ਜਿਹੜਾ ਪੰਜਾਬੀ ਦਾ ਸਾਥ ਦਿੱਤਾ
ਪੰਜਾਬ ਨੂੰ ਬਚਾਇਆ ਜਾ ਰਿਹਾ, ਪੰਜਾਬ ਨੂੰ ਬਚਾਇਆ ਜਾ ਰਿਹਾ ਪੰਜਾਬੀਆਂ ਵੱਲੋਂ ਹੀ।
ਇਹਨਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਪੰਜਾਬ ਨੂੰ ਅਸੀਂ ਮਾਰ ਦਈਏ ਕਿਸੇ ਤਰੀਕੇ, ਪਰ ਇਹ ਨਹੀਂ ਮਰਦਾ। ਰੱਬ ਦਾ ਬਣਾਇਆ ਤੇ ਮੱਛਰ ਨਹੀਂ ਮਰਦਾ, ਇਹ ਤੇ ਫਿਰ ਪੰਜਾਬ ਆ, ਗੁਰੂ ਸਾਹਿਬ ਦੀ ਕਿਰਪਾ ਨਾਲ ਵਸਿਆ।
ਪੰਜਾਬ ਦੀ ਹਾਲਾਂਕਿ ਪੰਜਾਬ ਦੀ ਪੰਜਾਬੀਅਤ ਕਾਇਮ ਆ, ਜਿੰਨਾ ਚਿਰ ਪੰਜਾਬ ਦੀ ਕੈ- ਪੰਜਾਬੀਅਤ ਕਾਇਮ ਆ, ਸਿੱਖਾਂ ਦੇ ਵਿੱਚ ਜਜ਼ਬਾ, ਜੋਸ਼, ਜਨੂੰਨ ਆ, ਓਨਾ ਚਿਰ ਹਰ ਸਿੰਘ ਦੇ ਵਿੱਚ ਉਤਸ਼ਾਹ ਸੇਵਾ ਕਰਨ ਦਾ, ਠੀਕ ਹੈ ਨਾ, ਓਨਾ ਚਿਰ ਕੋਈ ਨਹੀਂ ਦੱਬ ਸਕਦਾ। ਕੋਈ ਪੰਜਾਬ ਦਾ ਕੋਈ ਜੀ, ਕੋਈ ਪ- ਕਿਸ ਪੱਖੋਂ ਭਾਵੇਂ ਆਰਥਿਕ ਪੱਖੋਂ, ਮਾਨਸਿਕ ਪੱਖੋਂ, ਕਿਸੇ ਵੀ ਪੱਖੋਂ ਕੋਈ ਦੱਬ ਨਹੀਂ ਸਕਦਾ। ਜਿੰਨਾ ਚਿਰ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਚੜ੍ਹਦੀ ਕਲਾ ਵਾਲੀਆਂ ਫੌਜਾਂ ਨਾ, ਸਿੰਘਾਂ ਦਾ ਜੋਸ਼ ਆ, ਗੱਜ ਕੇ ਜੈਕਾਰੇ ਬੁਲਾਵੇ, ਸੋ ਨਿਹਾਲ ਹੋ ਜਾਵੇ।
ਆਪ ਦੇਖਿਆ
ਇਹ ਚੜ੍ਹਦੀ ਕਲਾ 'ਚ ਰਹਿਣ ਵਾਲੀ ਕੌਮ ਹੈ, ਚੜ੍ਹਦੀ ਕਲਾ 'ਚ ਹੀ ਰਹੂਗੀ।
ਡਰੋਨ ਡਰੋਨ ਰਾਹੀਂ ਡਰੋਨ ਰਾਹੀਂ ਸਮਾਨ ਭੇਜਿਆ ਜਾ ਰਿਹਾ, ਡਰੋਨ ਰਾਹੀਂ, ਉਹ ਵੀ ਪ੍ਰਾਈਵੇਟ, ਸਰਕਾਰ ਵੱਲੋਂ ਨਹੀਂ।
ਤਾਂ ਦੇਖਿਆ ਗੱਲਬਾਤ ਕੀਤੀ, ਕਿੰਨਾ ਜਜ਼ਬਾ ਆ, ਜਨੂਨ ਹੈ ਲੋਕਾਂ ਦੇ ਵਿੱਚ, ਸੇਵਾਦਾਰਾਂ ਦੇ ਵਿੱਚ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਜਿਹੜਾ ਅਸੀਂ ਡੁੱਬਣ ਨਹੀਂ ਦੇਵਾਂਗੇ, ਪੰਜਾਬ ਨੂੰ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਰੱਖਾਂਗੇ। ਤਾਂ ਇੱਥੇ ਹੋਰਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਆ ਇੱਥੋਂ ਅੰਮ੍ਰਿਤਸਰ ਹਲਕਾ ਉੱਤਰੀ ਤੋਂ ਵੀ ਜਿਹੜੇ ਆ ਅ, ਪ- ਪਹੁੰਚੇ ਨੇ ਆਗੂ ਨੇ ਕਾਂਗਰਸ ਦੇ, ਗੱਲਬਾਤ ਵੀ ਕਰਾਂਗੇ। ਹਾਂਜੀ, ਕੀ ਕਹਿ- ਕਿੱਥੋਂ ਹੈ ਜੀ, ਕੀ ਨਾਂ ਜੀ?
ਮਹਾਰਾਜ ਸਿੰਘ ਜੀ, ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਹਾਂ ਜੀ ਵੀਰ ਜੀ। ਅਸੀਂ ਹੜ੍ਹ ਪੀੜਤ ਪ੍ਰਭਾਵ ਦਾ ਦੌਰਾ ਕਰਕੇ ਵੇਖਣ ਆਏ ਆ ਵੀ ਕਿਸ ਕਿਸ ਘਰ ਨੂੰ ਕਿਸ ਕਿਸ ਚੀਜ਼ ਦੀ ਲੋੜ ਹੈ, ਅਸੀਂ ਉਹ ਜਲਦੀ ਜਲਦੀ ਉਸ ਚੀਜ਼ ਦੀ ਭਰਪਾਈ ਕਰ ਸਕੀਏ ਤੇ ਪ੍ਰਸ਼ਾਸਨ ਨਾਲ ਮਿਲ ਕੇ ਆਪਾਂ ਜਲਦ ਤੋਂ ਜਲਦੀ ਹਰ ਪੀੜਤਾਂ ਦੀ ਪਰ ਜੋ ਵੀ ਉਹਨਾਂ ਦੀ ਰਿਕੁਆਇਰਮੈਂਟ ਆ, ਉਹ ਜਲਦ ਤੋਂ ਜਲਦ ਪੂਰੀ ਕਰ ਸਕੀਏ।
ਕਿਸ ਤਰ੍ਹਾਂ ਦੇ ਹਾਲਾਤ ਦੇਖੇ ਜੇ ਪਿੰਡਾਂ ਦੇ ਵਿੱਚ?
ਵੀਰ ਜੀ, ਹਾਲਤ ਬਹੁਤ ਮਾੜੇ ਦੇਖ ਰਹੇ ਨੇ ਜੀ। ਇਹ ਸਟਾਰਟਿੰਗ ਦੇ ਇਹ ਹਾਲਤ ਤੇ ਅੱਗੇ ਹੋਰ ਜ਼ਿਆਦਾ ਹਾਲਤ ਮਾੜੇ ਹੋਣਗੇ।
ਦੱਸਿਆ ਜਾ ਰਿਹਾ ਕਿ ਪਾਣੀ ਜਿਹੜੇ ਡੈਮ ਜਿਹੜੇ ਖੋਲ ਦਿੱਤੇ ਗਏ ਨੇ, ਤਾਂ ਹੋਰ ਵੀ ਜਿਹੜਾ ਇੱਥੋਂ ਗੱਲਬਾਤ ਵੀ ਕੀਤੀ ਲੋਕਾਂ ਨਾਲ, ਕਿਹਾ ਕਿ ਹੋਰ ਪਾਣੀ ਜਿਹੜਾ ਆ ਰਿਹਾ, ਖਤਰਾ ਹੋਰ ਵੀ ਵੱਧ ਸਕਦਾ।
ਜੇ ਪ- ਪਾਣੀ ਵਾਈ ਵੀਰ ਜੀ, ਜੇ ਤਾਂ ਗੌਰਮੈਂਟ ਕਰੇ ਵੀ ਡੈਮ ਨਾ ਖੋਲੇ ਤੇ ਹਰ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਹੋ ਸਕਦੀ ਹੈ। ਜੇ ਪਾਣੀ ਜ਼ਿਆਦਾ ਆ ਗਿਆ ਤੇ ਜੇ ਫਿਰ ਜਾਨ ਮਾਲ ਦਾ ਨੁਕਸਾਨ ਵੀ ਹੋ ਸਕਦਾ। ਇਸ ਅਸੀਂ ਗੌਰਮੈਂਟ ਅੱਗੇ, ਸਰਕਾਰ ਦੇ ਅੱਗੇ ਇਹੋ ਅਪੀਲ ਕਰਦੇ ਹਾਂ ਕਿ ਪਾਣੀ ਨੂੰ ਘੱਟ ਤੋਂ ਘੱਟ ਛੱਡਿਆ ਜਾਵੇ, ਵੀ ਜਿਹੜਾ ਲੈਵਲ ਦੇ ਨਾਲ ਆਵੇ ਤੇ ਜਿਹੜਾ ਦਰਿਆਵਾਂ ਦੇ ਵਿੱਚ ਆਵੇ।
ਕੀ ਅਪੀਲ ਕਰਨਾ ਚਾਹੁੰਦੇ ਸਰਕਾਰ?
ਦਰਿਆਵਾਂ ਦੇ ਨਾਲ ਆਉਣ ਕਰਕੇ ਹਰ ਕ- ਪਰਿਵਾਰ ਦੀ ਜਾਂ ਜੀਵ ਜੰਤੂ ਦੀ, ਜਾਨਵਰਾਂ ਦੀ, ਹਰ ਦੀ ਸੇਫਟੀ ਹੋ ਸਕੇ ਤੇ ਜਿਹੜਾ ਪਾਣੀ ਆ ਰਿਹਾ ਇਹ ਨਾਲ ਦੀ ਨਾਲ ਨਿਕਾਸੀ ਹੋ ਸਕੇ।
ਤਾਂ ਇੱਥੇ ਨੌਜਵਾਨ ਵੀ ਨੇ, ਉਹਨਾਂ ਨਾਲ ਵੀ ਗੱਲਬਾਤ। ਹਾਂਜੀ ਭਾਈ, ਕੀ
ਮੇਰਾ ਨਾਮ ਵਿਸ਼ਾਲ ਸਿੰਘ ਜੀ। ਅੰਮ੍ਰਿ ਬਸ ਕਹਿਣਾ ਚਾਹੁੰਦੇ ਆ ਜੀ, ਵੇਖ ਹਾਲ ਵੇਖਿਆ ਬਹੁਤ ਮਾੜਾ ਆ।
ਕੀ ਕਹਿਣਾ ਚਾਹੁੰਦੇ, ਅੱਜ ਅਜਨਾਲੇ ਪਹੁੰਚੇ, ਕਿਸ ਤਰ੍ਹਾਂ ਦੇ
ਸਰਕਾਰ ਨੂੰ ਇਹੀ ਅਪੀਲ ਆ ਜੀ, ਹਰ ਬੰਦ ਦੀ ਮਦਦ ਕਰੋ। ਜਿਵੇਂ ਕਿ ਲੋਕਾਂ ਦੀਆਂ ਪੈਲੀਆਂ ਡੁੱਬ ਗਈਆਂ, ਘਰ ਖਰਾਬ ਹੋ ਗਏ ਆ, ਡੰਗਰ ਵੱਛਾ ਮਰ ਗਏ ਆ। ਹਰ ਕਿਸੇ ਦੀ ਹਰ ਤਰ੍ਹਾਂ ਦੀ ਸਹੂਲਤ ਦੀ ਮਦਦ ਕਰਨੀ ਚਾਹੀਦੀ ਹੈ।
ਕਿਸ ਤਰ੍ਹਾਂ ਦੇ ਹਾਲਾਤ, ਬੁਰੇ ਹਾਲਾਤ ਨੇ ਪਿੰਡਾਂ ਦੇ ਵਿੱਚ, ਪਾਣੀ ਵੀ ਬਹੁਤ ਜ਼ਿਆਦਾ ਆ ਗਿਆ, ਡੈਮ ਵੀ ਜਿਹੜੇ ਖੋਲ ਦਿੱਤੇ ਗਏ, ਪਾਣੀ ਹੋਰ ਵੀ ਕਹਿੰਦੇ ਖਤਰਾ ਵੱਧ ਸਕਦਾ।
ਅੱਜ ਕਹਿ ਰਹੇ ਜੀ ਸ਼ਾਮੀ ਹੋਰ ਪਾਣੀ ਛੱਡਣਾ, ਪਾਣੀ ਦੇ ਅੱਗੇ ਵੇਖੋ ਕਿੰਨੀ ਤੇਜ਼ ਵਹਾਅ ਹੈ, ਵਿਅਕਤੀ ਵੇਖਿਆ ਹੀ ਆ ਜੀ। ਪਾਣੀ ਵੱਧ ਸਕਦਾ ਰਾਤ ਤੱਕ, ਹੋਰ ਪਾਣੀ ਵੱਧ ਸਕਦਾ, ਹੋਰ ਨੁਕਸਾਨ ਹੋ ਸਕਦਾ। ਵੈਸੇ ਸਾਰੀ ਪੈਲੀਆਂ ਡੁੱਬੀਆਂ, ਨੁਕਸਾਨ ਵੈਸੇ ਬਹੁਤ ਹੋਇਆ। ਬਸ ਜੀ ਆਹੀ ਹੁਣ ਸਰਕਾਰਾਂ ਨੂੰ ਅਪੀਲ ਹੈ ਜੀ, ਇੱਧਰ ਵੇਖਣ ਤੇ ਮੁਆਵਜ਼ਾ ਦੇਣ ਇਹਨਾਂ ਨੂੰ ਬਣਦਾ ਜੋ ਵੀ ਆ।
ਤਾਂ ਦੇਖਿਆ, ਗੱਲਬਾਤ ਕੀਤੀ ਤਾਂ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਡੈਮ ਜਿਹੜੇ ਆ, ਪਾਣੀ ਦਾ ਜਿਹੜਾ ਆ ਸਹੀ ਨਿਕਾਸੀ ਕਰਨੀ ਚਾਹੀਦੀ ਆ, ਤਾਂ ਜੋ ਜਿਹੜੇ ਪਿੰਡ ਜਿਹੜੇ ਆ ਉਹ ਬਚ ਸਕਣ। ਅਜਨਾਲੇ ਤੋਂ ਵਿਨੋਦ ਕੁਮਾਰ, lokraaj tv.